ਐਸਪੀ ਨੰਦ ਜੋਗ ਜੀ, ਪ੍ਰੋਜੈਕਟ ਅਫਸਰ ਮੋਹਨ ਮੋਦੀ ਜੀ, ਫਾਈਨਾਂਸ ਸੈਕਟਰੀ ਪਵਨ ਚੁੱਗ ਜੀ, ਪ੍ਰੋਜੈਕਟ ਅਫਸਰ ਇਹਦੇ ਵਿੱਚ ਨਾਲ ਕੰਮ ਕਰ ਰਹੇ ਹਨ। ਇਸ ਸੈਮੀਨਾਰ ਨੂੰ ਅਸੀਂ ਸੁਚਾਰੂ ਕਰਾਂਗੇ। ਦੀ ਸਾਡੇ ਰੋਟਰੀ ਕਲੱਬ ਗ੍ਰੇਟਰ ਵੱਲੋਂ ਵੀ ਇਹੀ ਮੈਸੇਜ ਹੈ ਕਿ ਜਿਹੜੇ ਵਿਦਿਆਰਥੀ ਆਪਣੇ ਕੋਲ ਸਵੇਰੇ ਸਭਾ ਦੇ ਵਿੱਚ ਹੁੰਦੇ ਹੈ।
ਜਿਹੜੇ ਕਿ ਸਾਡੇ ਟ੍ਰੈਫਿਕ ਮਾਰਸ਼ਲ ਨੇ, ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਜਾਗਰੂਕ ਕੈਂਪ ਵਿੱਚ ਹਿੱਸਾ ਪਾਇਆ ਹੈ। ਲਗਾ ਰਹੇ ਹਾਂ ਵੱਖ-ਵੱਖ ਸਕੂਲਾਂ 'ਚ, ਸ਼ਹਿਰਾਂ ਵਿੱਚ ਜਾ ਕੇ, ਜਿਸ ਦਾ ਵਿਸ਼ਾ ਕੀ ਹੈ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਵਿਦਆਊਟ ਡਰਾਈਵਿੰਗ ਲਾਇਸੈਂਸ ਨਾ ਚਲਾਉਣ।
ਨਿਯਮਾਂ ਦੀ ਪਾਲਣਾ ਕਰਨੀ ਹੈ ਅਤੇ ਜਿਹੜਾ ਵੀ ਹੁਣ ਇੱਕ ਨਵਾਂ ਕਾਨੂੰਨ ਲਾਗੂ ਹੋਇਆ ਹੈ, 18 ਸਾਲ ਤੋਂ ਘੱਟ ਬੱਚੇ, ਮੈਨੂੰ ਲੱਗਦਾ ਹੈ ਇੱਥੇ ਜਿੰਨੇ ਵੀ ਬੱਚੇ ਬੈਠੇ ਹੈ, ਸਾਰੇ 18 ਸਾਲ ਤੋਂ ਘੱਟ ਦੀ ਉਮਰ ਦੇ ਹੀ ਹੋਣਗੇ, ਹੈ ਨਾ ਬੱਚਿਓ?
ਸਾਡੇ ਰੋਟਰੀ ਕਲੱਬ ਗ੍ਰੇਟਰ ਸਮਾਜ ਸੇਵਾ ਦੇ ਕਾਫੀ ਕੰਮ ਕਰ ਰਹੀ ਹੈ ਤੇ ਸਾਡੇ ਕਲੱਬ ਨੇ ਪਿੱਛੇ ਇੱਕ ਮਤਾ ਪਾਸ ਕੀਤਾ ਸੀ ਕਿ ਵੀ ਸਕੂਲ ਦੇ ਵਿੱਚ ਬੱਚਿਆਂ ਨੂੰ ਟ੍ਰੈਫਿਕ ਅਵੇਅਰਨੈਸ ਦੀ ਕਾਫੀ ਲੋੜ ਹੈ। ਇਸ ਕਰਕੇ ਅਸੀਂ ਇਹ ਕੈਂਪ ਅੱਜ ਆਪਣੇ ਸੀਨੀਅਰ ਸੈਕੰਡਰੀ ਸਕੂਲ ਕੋ ਐਜੂਕੇਸ਼ਨ ਦੇ ਪ੍ਰਿੰਸੀਪਲ ਦੀ ਮਦਦ ਨਾਲ ਅਸੀਂ ਬੁਲਾਇਆ ਸੀ। ਟ੍ਰੈਫਿਕ ਇੰਚਾਰਜ ਨੂੰ ਕੰਟੈਕਟ ਕੀਤਾ ਗਿਆ ਸੀ ਵੀ ਤੁਸੀਂ ਆ ਕੇ ਬੱਚਿਆਂ ਨੂੰ ਸਮਝਾਓ ਕਿ ਕਿਸ ਤਰ੍ਹਾਂ ਗੱਡੀ ਦਾ ਚਲਾਉਣਾ ਤੇ ਉਹਦੇ ਨਿਯਮ ਕੀ ਕੀ ਨੇ, ਉਹਦੇ ਬਾਰੇ ਦੱਸਿਆ ਜਾਵੇ ਬੱਚਿਆਂ ਨੂੰ। ਇਸ ਉਪਰਾਲੇ ਦੇ ਵਿੱਚ ਸਾਡੇ ਸਾਰੇ ਮੈਂਬਰ ਇਕੱਠੇ ਹੋ ਕੇ ਅੱਜ ਆਏ ਨੇ ਤੇ ਸਾਨੂੰ ਟ੍ਰੈਫਿਕ ਵੱਲੋਂ ਵੀ ਕਾਫੀ ਸਹਿਯੋਗ ਮਿਲਿਆ ਤੇ ਪ੍ਰਿੰਸੀਪਲ ਨੇ ਸਹਿਯੋਗ ਦਿੱਤਾ। ਸਾਰੇ ਬੱਚੇ ਅੱਜ ਹਾਜ਼ਰ ਨੇ ਤੇ ਅਸੀਂ ਇਹ ਸਾਰਿਆਂ ਦਾ ਸ਼ੁਕਰੀਆ ਕਰਦੇ ਹਾਂ ਕਿ ਇਸ ਚੀਜ਼ ਦੀ ਜਾਗਰੂਕਤਾ ਜਿਹੜੀ ਬੱਚਿਆਂ ਅਸੀਂ ਪੈਦਾ ਕਰਨਾ ਚਾਹੁੰਦੇ ਸੀ, ਉਹਦੇ 'ਚ ਅਸੀਂ ਕਾਮਯਾਬ ਹੋਏ।
ਮੇਰਾ ਨਾਮ ਸਿਮਰਨ ਕੌਰ ਹੈ। ਮੈਂ ਖਾਨਪੁਰ ਕੰਡਿਆ ਤੋਂ ਆਉਂਦੀ ਹਾਂ। ਮੈਂ ਸਕੂਲ ਬੱਸ ਵਿੱਚ ਆਉਂਦੀ ਹਾਂ। ਅੱਜ ਸਾਡੇ ਸਕੂਲ 'ਚ ਪੁਲਿਸ ਟ੍ਰੈਫਿਕ ਵਾਲੇ ਆਏ ਸੀ। ਉਹਨਾਂ ਨੇ ਸਾਨੂੰ ਸਮਝਾਇਆ ਕਿ ਜਿਹੜੇ 18 ਸਾਲ ਤੋਂ ਵੱਧ ਉਮਰ ਦੇ ਬੱਚੇ ਹੁੰਦੇ ਆ, ਉਹਨਾਂ ਕੋਲ ਲਾਇਸੈਂਸ ਹੋਵੇ ਤਾਂ ਹੀ ਉਹ ਵਹੀਕਲ ਚਲਾ ਸਕਦੇ ਨੇ ਅਤੇ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹਨਾਂ ਕੋਲ ਲਾਇਸੈਂਸ ਨਾ ਹੋਵੇ ਤਾਂ ਉਹਨਾਂ ਨੂੰ ਵਹੀਕਲ ਚਲਾਉਣ ਦੀ ਇਜਾਜ਼ਤ ਨਹੀਂ ਹੈ ਅਤੇ ਸਾਨੂੰ ਸਾਰੇ ਟ੍ਰੈਫਿਕ ਰੂਲਸ ਦੀ ਪਾਲਣਾ ਕਰਨੀ ਚਾਹੀਦੀ ਹੈ। ਅਤੇ ਜੋ ਸਾਨੂੰ ਉਹਨਾਂ ਨੇ ਅੱਜ ਸਮਝਾਇਆ ਸੀ, ਮੈਂ ਆਪਣੇ ਤੱਕ ਹੀ ਨਹੀਂ ਰੱਖਾਂਗੀ, ਮੈਂ ਆਪਣੇ ਘਰ ਜਾ ਕੇ ਵੀ ਦੱਸਾਂਗੀ, ਆਪਣੇ ਫਰੈਂਡਸ 'ਚ ਵੀ ਉਹਨੂੰ ਸ਼ੇਅਰ ਕਰਾਂਗੀ, ਤਾਂ ਜੋ ਸਾਡੇ ਸਮਾਜ ਵਿੱਚ ਜੋ ਘਟਨਾਵਾਂ ਹੋ ਰਹੀਆਂ ਉਹਨਾਂ ਨੂੰ ਰੋਕਿਆ ਜਾਵੇ। ਧੰਨਵਾਦ।
हूँ कोएड स्कूल से। मेरा मैम प्रिंसिपल मैम है। आज ट्रैफिक के बारे में हमें सर ने बहुत गाइडेंस दी। हमें बताया सर ने कि 16 साल के बाद आप चला सकते हैं, 50 सीसी के बाद का जो है चला सकते हो आप एक्टिवा। और मैं आपको एक यही बात कहना चाहूँगा कि आप साइकिल चलाएं, इससे आपकी फ़िज़िकल हेल्थ भी मेंटेन रहती है। और अगर आपने एक्टिवा चलानी है तो 50 सीसी के से कम तक के इंजन के आप चला सकते हैं। एंड आपको मैं एक और सजेशन देना चाहूँगा कि सर ने जैसे हमें बताया कि जब हम कार वगैरह चलाते हैं तो सीट बेल्ट का हमें यूज़ करना चाहिए।
ਕੈਂਪ ਲਗਾਇਆ ਗਿਆ ਹੈ, ਇਸ ਬਾਰੇ ਕੀ ਕਹਿਣਾ ਮੈਡਮ, ਕੌਣ ਕੌਣ ਆਏ ਨੇ?
ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਜਸਬੀਰ ਕੌਰ, ਐਨਟੀਸੀ ਰਾਜਪੁਰਾ। ਅੱਜ ਇੱਥੇ ਰੋਟਰੀ ਕਲੱਬ ਗ੍ਰੇਟਰ ਦੇ ਵੱਲੋਂ ਅਵੇਅਰਨੈਸਕੈਂਪ ਲਗਾਇਆ ਗਿਆ ਹੈ ਕਿ ਜਿਸ ਤਰ੍ਹਾਂ ਹੁਣ ਡਰਾਈਵਿੰਗ ਦੇ ਪ੍ਰਤੀ ਬੱਚੇ ਪ੍ਰੋਪਰਲੀ ਅਵੇਅਰ ਨਹੀਂ ਹੁੰਦੇ, ਉਹਨਾਂ ਨੂੰ ਅਵੇਅਰ ਕੀਤਾ ਗਿਆ ਹੈ ਕਿ ਆਪਣਾ ਡਰਾਈਵਿੰਗ ਲਾਇਸੈਂਸ ਬਣਾਓ। ਜਿਹੜੇ ਬੱਚੇ 18 ਸਾਲ ਦੇ ਨੇ ਤੇ ਜਿਹੜੇ 18 ਤੋਂ ਘੱਟ ਨੇ, ਉਹ ਡਰਾਈਵਿੰਗ ਕਰਨ ਤੋਂ ਗੁਰੇਜ਼ ਕਰਨ। ਤੇ ਇਹ ਰੋਟਰੀ ਕਲੱਬ ਗ੍ਰੇਟਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਮੈਂ ਆਪਣੇ ਵੱਲੋਂ ਤੇ ਸਟਾਫ ਵੱਲੋਂ ਤੇ ਬੱਚਿਆਂ ਵੱਲੋਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੀ।
ਮੈਡਮ, ਗ੍ਰੇਟਰ ਕਲੱਬ ਵੀ ਆਇਆ ਜਾਂ ਟ੍ਰੈਫਿਕ ਪੁਲਿਸ ਨੇ ਹੀ ਅਵੇਅਰ ਕੀਤਾ?
ਹਾਂਜੀ, ਇਹ ਐਕਚੁਅਲੀ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਗ੍ਰੇਟਰ ਕਲੱਬ ਦੇ ਵੱਲੋਂ, ਪਰ ਅੱਜ ਜਿਹੜੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ, ਉਹ ਇੱਥੇ ਆਏ ਨੇ ਤੇ ਉਹਨਾਂ ਨੇ ਆਪਣੇ ਬਹੁਤ ਹੀ ਵਡਮੁੱਲੇ ਵਿਚਾਰ ਬੱਚਿਆਂ ਦੇ ਨਾਲ ਸਾਂਝੇ ਕੀਤੇ। ਉਹਨਾਂ ਨੂੰ ਦੱਸਿਆ ਕਿ ਹੈਲਮਟ ਪਾਉਣਾ ਹੈ ਤੇ ਹਲੇ ਤਾਂ ਉਹ ਬੱਚਿਆਂ ਨੂੰ ਸਮਝਾ ਰਹੇ ਨੇ ਵੀ ਕੋਈ ਸਟ੍ਰਿਕਟਲੀ ਨਹੀਂ, ਪਰ ਉਹਨਾਂ ਨੇ ਕਿਹਾ ਕਿ ਹਲੇ ਅਸੀਂ ਬੱਚਿਆਂ ਨੂੰ ਸਮਝਾ ਰਹੇ ਹਾਂ ਕਿ ਜਿਹੜੇ ਰੂਲਸ ਨੇ, ਟ੍ਰੈਫਿਕ ਰੂਲਸ ਨੇ, ਉਹਨਾਂ ਨੂੰ ਫੋਲੋ ਕਰੋ।
ਜੀ। ਤੇ ਮੈਮ, ਉਸ ਤਰ੍ਹਾਂ ਵੀ ਟ੍ਰੈਫਿਕ ਰੂਲ ਫੋਲੋ ਕਰਦੇ ਆ ਤੁਹਾਡੇ ਸਕੂਲ ਦੇ ਬੱਚੇ? ਸਟਰੈਂਥ ਕਾਫੀ ਹੈ।
ਹਾਂ, ਬੱਚੇ ਕਰਦੇ ਨੇ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ 100% ਬੱਚੇ ਠੀਕ ਹੈ। ਤੇ ਜਿਹੜੇ ਹੌਲੀ ਹੌਲੀ ਜਦੋਂ ਇਹਨਾਂ ਨੂੰ ਆਪਾਂ ਸਮਝਾ ਰਹੇ ਹਾਂ, ਪੰਜਾਬ ਸਰਕਾਰ ਦਾ ਵੀ ਬਹੁਤ ਵਧੀਆ ਉਪਰਾਲਾ ਹੈ ਤੇ ਬੱਚਿਆਂ ਨੂੰ ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਜਿਹੜੇ ਨੇ ਦੱਸਿਆ ਜਾ ਰਿਹਾ, ਅਗਵਾਈ ਦਿੱਤੀ ਜਾ ਰਹੀ ਹੈ, ਟ੍ਰੈਫਿਕ ਪੁਲਿਸ ਵੱਲੋਂ ਵੀ ਅਗਵਾਈ ਦਿੱਤੀ ਜਾ ਰਹੀ ਹੈ ਤੇ ਮੇਰੇ ਟੀਚਰਸ ਤੇ ਮੈਂ ਵੀ ਬੱਚਿਆਂ ਨੂੰ ਸਮੇਂ-ਸਮੇਂ ਤੇ ਅਸੀਂ ਗਾਈਡ ਕਰਦੇ ਰਹਿੰਦੇ ਹਾਂ। ਛੋਟੇ ਬੱਚੇ ਨੇ, ਇਹਨਾਂ ਨੂੰ ਗਾਈਡ ਕਰਨਾ ਹੀ ਪੈਂਦਾ।
Thank you.
Thank you.
ਹੈ ਨਾ, ਬੱਚਿਆਂ ਨੂੰ ਅਵੇਅਰ ਕਰ ਰਹੇ ਹੋ ਔਰ ਟ੍ਰੈਫਿਕ ਪੁਲਿਸ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹੋ, ਕੀ ਕਹਿਣਾ?
ਅੱਜ ਅਸੀਂ ਇੱਥੇ ਐਨਟੀਸੀ ਸਕੂਲ ਰਾਜਪੁਰਾ, ਜੋ ਕਿ ਰੋਟਰੀ ਕਲੱਬ ਗ੍ਰੇਟਰ ਦੇ ਪ੍ਰਧਾਨ ਜੀ ਈਸ਼ਵਰ ਲਾਲ ਜੀ ਅਤੇ ਪ੍ਰਿੰਸੀਪਲ ਮੈਮ ਜਸਵੀਰ ਕੌਰ ਜੀ ਦੀ ਤਰਫ ਤੋਂ ਜਿਹੜਾ ਇੱਥੇ ਸਾਨੂੰ ਬੁਲਾਇਆ ਗਿਆ ਸੀ ਸੈਮੀਨਾਰ ਵਾਸਤੇ। ਇੱਥੇ ਅਸੀਂ ਗੁਰਬਚਨ ਜੀ ਟ੍ਰੈਫਿਕ ਇੰਚਾਰਜ ਬੱਚਿਆਂ ਨੂੰ ਇਹੀ ਹਿਦਾਇਤ ਦਿੱਤੀ ਹੈ, ਸਮਝਾਇਆ ਕਿ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਦੀ ਪਾਲਣਾ ਕੀਤੀ ਜਾਵੇ ਅਤੇ ਇਹਨਾਂ ਨੂੰ ਦੱਸਿਆ ਹੈ ਜਿਹੜਾ ਵੀ ਨਵਾਂ ਕਾਨੂੰਨ ਬਣਿਆ ਹੈ, ਜਿਹਦੇ ਵਿੱਚ 25,000 ਰੁਪਏ ਜੁਰਮਾਨਾ ਅਤੇ ਪੇਰੈਂਟਸ ਨੂੰ ਕੋਰਟ ਤੋਂ ਕੋਈ ਨੋਟਿਸ ਵੀ ਜਾਊਗਾ, ਜਿਹਦੇ ਵਿੱਚ 3 ਸਾਲ ਦੀ ਸਜ਼ਾ ਹੁੰਦੀ ਹੈ, ਉਸ ਬਾਰੇ ਅਸੀਂ ਇਹਨਾਂ ਨੂੰ ਦੱਸਿਆ ਹੈ।
ਦੀਪਕ ਜੀ, ਕਾਫੀ ਸਮੇਂ ਤੋਂ, ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਜਾਗਰੂਕਤਾ ਕੈਂਪ ਚੱਲ ਰਿਹਾ ਤੇ ਲੱਗਦਾ ਹੈ ਇਹ ਵਾਲੇ ਜਾਗਰੂਕਤਾ ਕੈਂਪ ਨਾਲ ਬੱਚਿਆਂ 'ਚ ਫਰਕ ਪਿਆ ਹੈ ਪਹਿਲੇ ਨਾਲੋਂ?
ਹਾਂ, ਪਹਿਲੇ ਨਾਲੋਂ ਤਾਂ ਬਹੁਤ ਫਰਕ ਪਿਆ ਜੀ। ਪਹਿਲੇ ਜਿਵੇਂ ਕਾਫੀ ਬੱਚੇ ਵਿਲੇਜਿਸ ਤੋਂ ਜਾਂ ਦੂਰ ਤੋਂ ਜਿਹੜੇ ਪਹਿਲੇ ਐਕਟਿਵਾ ਅਤੇ ਬਾਈਕ 'ਤੇ ਆਉਂਦੇ ਸੀ, ਹੁਣ ਉਹ ਕਾਫੀ ਘੱਟ ਹੋ ਗਏ ਹੈ।
ਜੀ।
ਲੇਕਿਨ ਫਿਰ ਵੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਫਿਰ ਵੀ ਵੱਧ ਤੋਂ ਵੱਧ ਸਮਝਾਇਆ ਜਾਏ, ਜਿੱਥੇ ਤੱਕ ਕਈ ਪੇਰੈਂਟਸ ਤੱਕ ਹੋ ਸਕਦਾ ਹੈ ਇਹ ਗੱਲ ਨਹੀਂ ਪਹੁੰਚੀ, ਤਾਂ ਉਹਨੂੰ ਪਹੁੰਚਾਉਣ ਵਾਸਤੇ ਹੀ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਟ੍ਰੈਫਿਕ ਤੇ ਰਾਜਪੁਰਾ ਡੀਐਸਪੀ ਸਾਹਿਬ ਦੀ ਤਰਫ ਤੋਂ ਇਹ ਕੈਂਪ ਲਗਵਾਏ ਜਾ ਰਹੇ ਹਨ।
ਤੇ ਦੀਪਕ ਜੀ, ਜਿਹੜੇ ਬੱਚੇ ਹਜੇ ਤੱਕ ਵੀ ਨਹੀਂ ਸਮਝੇ, ਉਹਨਾਂ ਨੂੰ ਪਿਆਰ ਨਾਲ ਕੀ ਕਹਿਣਾ ਚਾਹੋਗੇ?
ਅਸੀਂ ਉਹੀ ਬੱਚਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰ ਰਹੇ ਹਾਂ ਕਿ ਕੱਲ੍ਹ ਨੂੰ ਉਹਨਾਂ ਦੇ ਪਿੱਛੇ ਕਿਤੇ ਪੇਰੈਂਟਸ ਤੇ ਕਾਰਵਾਈ ਨਾ ਹੋ ਜੇ, ਇਸ ਕਰਕੇ ਉਹਨਾਂ ਨੂੰ ਅਪੀਲ ਕਰ ਰਹੇ ਹਾਂ ਤੇ ਰਿਕੁਐਸਟ ਕਰ ਰਹੇ ਹਾਂ ਕਿ ਇਹਨੂੰ ਫੋਲੋ ਕਰੋ, ਰੂਲ ਐਂਡ ਰੈਗੂਲੇਸ਼ਨ ਉਹਨੂੰ ਕੀਤਾ।
ਠੀਕ। ਬੱਚਿਆਂ ਨੂੰ ਜਾਗਰੂਕ ਕੀਤਾ, ਕੀ ਕਹਿਣਾ ਸੀ?
ਸਰ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਡੀਐਸਪੀ ਸ੍ਰੀ ਅਚੂ ਰਾਮ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਸਰਕਾਰੀ ਕੋ ਐਂਡ ਸੀਨੀਅਰ ਸੈਕੰਡਰੀ ਸਕੂਲ ਰਾਜਪੁਰਾ ਵਿਖੇ ਆਏ ਸੀਗੇ, ਜਿਹਦੇ ਸਾਡੇ ਰੋਟਰੀ ਕਲੱਬ ਗ੍ਰੇਟਰ ਦੇ ਪ੍ਰਧਾਨ ਈਸ਼ਵਰ ਲਾਲ ਜੀ ਤੇ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਸੋਹਣ ਲਾਲ ਜੀ ਅਤੇ ਸੈਕਟਰੀ ਉਹਨਾਂ ਦੇ ਮਾਨ ਸਿੰਘ ਜੀ ਸਾਡੇ ਨਾਲ ਨੇ। ਉਹਨਾਂ ਦਾ ਸਟਾਫ ਹੈ ਜਿਹੜਾ ਸਾਰਾ ਰੋਟਰੀ ਕਲੱਬ ਗ੍ਰੇਟਰ ਦਾ ਸਟਾਫ ਸਾਰਾ, ਸਾਡੇ ਮੈਂਬਰ ਸਾਹਿਬਾਨ ਸਾਡੇ ਨਾਲ ਨੇ। ਸਕੂਲ ਦੇ ਮੈਡਮ ਜਸਵੀਰ ਕੌਰ, ਪ੍ਰਿੰਸੀਪਲ ਸਾਹਿਬ ਮੈਡਮ ਜਸਵੀਰ ਕੌਰ ਅਤੇ ਸਟਾਫ ਵੀ ਸਾਡੇ ਨਾਲ ਹੈ। ਅੱਜ ਅਸੀਂ ਬੱਚਿਆਂ ਨੂੰ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਵਿਦਆਊਟ ਡਰਾਈਵਿੰਗ ਲਾਇਸੈਂਸ, ਜਿਹੜਾ ਕਿ ਦੋ ਪਹੀਆ ਵਾਹਨ ਤੇ ਚਾਰ ਪਹੀਆ ਵਾਹਨ ਨਾ ਚਲਾਉਣ ਅਤੇ ਜੇਕਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।
ਤੇ ਗੁਰਬਚਨ ਜੀ, ਜਿਸ ਤਰ੍ਹਾਂ ਕਿ ਇਹਦੀ ਇੱਕ ਡੇਟ ਬਾਉਂਡ ਸੀਗੀ, ਉਸ ਤੋਂ ਬਾਅਦ ਚਲਾਨ ਦਾ ਜਾਂ ਹਜੇ ਵੀ ਅਵੇਅਰਨੈਸ ਚੱਲ ਰਿਹਾ ਜਾਂ ਕੋਈ ਚਲਾਨ ਵੀ?
ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਇਹੀ ਆਇਆ ਕਿ ਬੱਚਿਆਂ ਨੂੰ ਜਿਹੜਾ ਅਵੇਅਰ ਕਰੋ ਤਾਂ ਕਿ ਇਹਦੇ ਵਿੱਚ ਜਿਹੜਾ ਕਾਨੂੰਨ ਹੈ ਬਹੁਤ ਸਖਤ ਬਣਿਆ, ਇਹਦੇ ਵਿੱਚ 3 ਸਾਲ ਦੀ ਕੈਦ ਹੈ, ਕਿਉਂਕਿ ਇਹਦੇ ਵਿੱਚ ਜੀ ਉਹ ਸੋਚ ਰਹੇ ਨੇ ਕਿ ਵੀ ਸ਼ਾਇਦ ਇਹਦੇ 'ਚ ਕੋਈ ਮੁਕੱਦਮਾ ਦਰਜ ਕਰਨ ਦੀ ਲੋੜ ਪਵੇ, ਤਾਂ ਇਸ ਤੇ ਇਹ ਅਜੇ ਥੋੜ੍ਹਾ ਜਿਹਾ ਅਸੀਂ ਚਲਾਨ ਨਹੀਂ ਕਰ ਰਹੇ। ਅਸੀਂ ਬੱਚਿਆਂ ਨੂੰ ਰੋਕ ਕੇ ਅਵੇਅਰਨੈਸ ਕਰ ਰਹੇ ਹਾਂ ਕਿ ਵੀ ਤੁਸੀਂ ਇਸ ਨੂੰ ਅੰਡਰ ਏਜ ਵਹੀਕਲ ਨੂੰ ਨਾ
ਇਹ ਕਿੰਨੀ ਕੁ ਦੇਰ ਤੱਕ ਲੀਵਰੇਜ ਦਿੱਤੀ ਜਾ ਰਹੀ ਹੈ ਜੀ?
ਇਹ ਅਜੇ ਦੇਖੋ ਜੀ, ਹੁਣ ਦੇ ਸੀਨੀਅਰ ਅਫਸਰਾਂ ਦਾ ਜਦੋਂ ਸਾਨੂੰ ਕੋਈ ਵੀ ਪੱਤਰ ਆਦੇਸ਼ ਆ ਗਿਆ, ਅਸੀਂ ਉਸੇ ਤੋਂ, ਵੈਸੇ ਅਸੀਂ ਵਿੱਚ ਵਿੱਚ ਚਲਾਨ ਕਰ ਰਹੇ ਹਾਂ, ਪਰ ਚਲੋ ਅਜੇ ਜ਼ਿਆਦਾ ਨਹੀਂ ਕਰ ਰਹੇ, ਕਰ ਰਹੇ ਹੈਗੇ ਹਾਂ, ਪਰ ਹੁਣ ਬੱਚਿਆਂ ਨੂੰ ਸਮਝਾ ਵੀ ਰਹੇ ਹਾਂ, ਸਕੂਲਾਂ 'ਚ ਜਾਂਦੇ ਹਾਂ ਔਰ ਸੜਕਾਂ ਤੇ ਚੌਂਕਾਂ ਦੇ ਵਿੱਚ ਖੜ੍ਹ ਕੇ ਅਸੀਂ ਅਵੇਅਰਨੈਸ ਦੇ ਰਹੇ ਹਾਂ।
ਤੇ ਸਿੱਧੇ ਹੀ ਚਲਾਨ ਕਰ ਰਹੇ ਹੋ ਜਾਂ ਹਜੇ ਪਹਿਲੇ ਕੁਝ ਵਾਰਨਿੰਗ, ਪਿਆਰ ਨਾਲ ਸਮਝਾਉਣਾ ਕੁਛ ਹੈਗਾ?
ਨਹੀਂ, ਅਜੇ ਤਾਂ ਵਾਰਨਿੰਗ ਹੀ ਚੱਲਦੀ ਹੈ ਜੀ, ਵਾਰਨਿੰਗ ਆਦੇਸ਼, ਅਜੇ ਵਾਰਨਿੰਗ ਕਰ ਰਹੇ ਹਾਂ।
ਜੀ।